ਬਟਾਲਾ ਪੁਲਿਸ ਦੇ ਅਧੀਨ ਪੈਂਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਮੰਗਲਵਾਰ ਦੀ ਦੇਰ ਸ਼ਾਮ ਇੱਕ ਨੌਜਵਾਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਨਿੱਜੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਹਰਦੀਪ ਸਿੰਘ ਕਾਕਾ ਨੇ ਛੇ ਮਹੀਨੇ ਪਹਿਲਾਂ ਤੇਜ਼ ਹਥਿਆਰਾਂ ਨਾਲ ਕਤਲ ਕੀਤੇ ਗਏ ਸੰਦੀਪ ਉਰਫ ਸ਼ੇਰਾ ਦਾ ਛੋਟਾ ਭਰਾ ਹੈ। ਸ਼ੇਰਾ ਉੱਪਰ ਵੀ ਅੱਧੀ ਦਰਜਨ ਦੇ ਕਰੀਬ ਮਾਮਲੇ ਦਰਜ ਹਨ ਅਤੇ ਪੁਲਿਸ ਅੱਗੇ ਮੁਖਬਰੀ ਕਰਨ ਦਾ ਦੋਸ਼ ਲਗਾਉਂਦੇ ਹੋਏ ਉਸਨੇ ਕਤਲ ਦੀ ਜ਼ਿੰਮੇਵਾਰੀ ਇੱਕ ਗੈਂਗਸਟਰ ਗਰੁੱਪ ਹੈਪੀ ਪੰਛੀਆਂ ਵੱਲੋਂ ਲਈ ਗਈ ਸੀ। ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮ੍ਰਿਤਕ ਹਰਦੀਪ ਸਿੰਘ ਕਾਕਾ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਹੀ ਮ੍ਰਿਤਕ ਦੀ ਮਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਕੋਈ ਮੰਦੀ ਦਾ ਮੁੰਡਾ ਹੈ ਕਾਲੂ ਕਾਲੂ, ਉਹਨੇ ਬਾਰਵੀਂ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਬਾਰਵੀਂ ਕਰਕੇ ਉਹਨਾਂ ਨੂੰ ਬਾਰਵੀਂ ਦੇਣ ਡਿਆ ਕਾਲੂ ਕਿ ਦਾਣਾ ਮੰਡੀ 'ਚ ਆਇਓ, ਮੈਂ ਦੇਖਣਾ ਤੁਹਾਨੂੰ।
ਅੱਛਾ।
ਕਾਕੇ ਨੇ ਫਿਰ ਕੱਪੜੇ ਬਦਲੇ, ਕਾਕਾ ਉਹ ਉਹ ਲੈ ਕੇ ਕਾਕੇ ਨੇ ਚੱਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਾਣਾ ਦੇ ਰਾਮੇ ਪਿਆ ਆਪੇ ਚ ਘੋਲ ਕੇ ਆਏ, ਕਿੱਚਾਂ ਕੁੱਚਾਂ ਮਾਰ ਕੇ ਸੁੱਟ ਗਏ।
ਕਿੱਥੇ ਬਣ
ਹਾਂ, ਕਿੱਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ, ਉਹ ਅੱਠ ਜਣੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਮੈਨੂੰ ਪਤਾ ਲੱਗਾ ਜੀ ਦਾਣਾ ਮੰਡੀ 'ਚ।
ਤੇ ਹੋਰ ਉਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ?
ਹੈਂ?
ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿ- ਜਿਹੜੇ ਮੁੰਡੇ ਦੀ ਡੈਥ ਹੋਈ ਹੈ।
ਉਹਦੀ ਇੱਕ ਭੈਣ, ਭਰਾ ਦਾ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ, ਉਹ ਵੀ ਸ਼ੇਰੇ ਦੀ ਮੰਮੀ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਨੂੰ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਮੈਂ ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ ਵਾ, ਉਹ ਉਹ ਇੱਕਦਮ ਕਿਉਂ ਮਾਰਦਾ ਮੇਰਾ ਬੱਚਾ, ਕਿੱਡੀ ਵੱਡੀ ਦੁਸ਼ਮਣੀ ਲਈ।
ਤੇ
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਇਲਿਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਖਿਲਾਫ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ, ਉਹ ਵੀ ਕਾਰਵਾਈ ਕਰਦੀ। ਪਤਾ ਨਹੀਂ ਵੀਰੇ, ਅਜੇ ਤੱਕ ਕੋਈ ਲੱਗਾ ਇਹਨਾਂ ਇੰਨਾ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।